ਲੈ ਬਈ ਵੀਰੋ, ਅੱਜ ਆਪਾਂ ਪੱਗ ਬੰਨ੍ਹ ਪੈ ਨਿਕਲ ਗਏ ਆਪਣੇ ਇਲਾਕੇ 'ਚ। ਮੈਂ ਕਿਹਾ ਅੱਜ ਇਲਾਕੇ ਦੀ ਸੈਰ ਕਰਕੇ ਆਈਏ, ਝੋਨਾ ਵੇਖ ਕੇ ਆਈਏ। ਰੋਡ ਸਾਡੇ ਇਲਾਕੇ ਦੇ ਟੁੱਟੇ ਤੁਸੀਂ ਦੇਖ ਹੀ ਸਕਦੇ ਹੋ। ਨਾਲੇ ਕਿਸਾਨਾਂ ਨੇ ਕਿੰਨੀਆਂ ਕਿੰਨੀਆਂ ਰਾਹ ਦੀਆਂ ਕਿਨਾਰੀਆਂ ਵੱਢੀਆਂ ਹੋਈਆਂ, ਤੁਹਾਡੇ ਸਾਹਮਣੇ ਹੀ ਆ। ਹੈਂ, ਵਿਕਾਸ ਕਿੱਦਾਂ ਨਾ ਹੋਵੇ PUNJAB ਦਾ, ਵੇਖ ਲਓ। ਤੇ ਵੀਰੋ, ਐਰਕੀ ਨਾ ਮੀਂਹ ਪਹਿਲੋਂ ਪੈਣ ਲੱਗ ਪਿਆ ਆ ਤੇ ਝੋਨਾ ਐਰਕੀ ਬੜਾ ਕਮਾਲ ਦਾ ਆ। ਐ ਸ਼ਰ ਸ਼ਰਾ ਕੇ, ਹਰ ਹਰਾ ਕੇ ਝੋਨਾ ਨਿਕਲਿਆ ਹੋਇਆ ਆ। ਤੇ ਆਪਾਂ ਹੁਣ ਆਪਣੇ ਪਿੰਡ ਤੋਂ ਬਾਹਰ ਆ ਚੁੱਕੇ ਆਂ ਤੇ ਹੁਣ ਦਿਖਾਉਂਦੇ ਆ ਤੁਹਾਨੂੰ ਸਾਡੇ ਪਿੰਡ ਦਾ ਲਾਗਾ ਪਾਸਾ, ਪਿੰਡ ਲੋਧੀਵਾਲ, ਸੁਲਤਾਨਪੁਰ ਦਾ ਮੰਡ ਏਰੀਆ। ਤੇ ਉਹ ਸਾਹਮਣੇ ਬੋਰਡ ਵੀ ਲੱਗਾ ਹੋਇਆ ਆਪਣਾ। ਤੇ ਆਹ ਚਾਚੇ ਸੇਵਾ ਸਿੰਘ ਦੀ ਹਵੇਲੀ ਆਪਾਂ ਕ੍ਰਾਸ ਕਰ ਗਏ ਆਂ ਤੇ ਹੁਣ ਆਪਾਂ ਜਾ ਰਹੇ ਟਾਪੋ ਟਾਪ ਮੋਟਰਸਾਈਕਲ ਤੇ। ਕੈਮਰਾ ਆਪਾਂ ਹੱਥ 'ਚ ਫੜਿਆ ਹੋਇਆ। ਡੇਕਾਂ ਵੇਖੋ, ਡੇਕਾਂ ਸਾਡੇ ਇਲਾਕੇ ਦੀਆਂ। ਤੇ ਉਹ ਸਾਹਮਣੇ ਮੱਕੀ ਦੀ ਜਗ੍ਹਾ ਹੁਣ ਝੋਨਾ ਲੱਗਣ ਲੱਗਾ, ਬਸ ਇਹੋ ਹੀ ਲੇਟ ਆ, ਬਾਕੀ ਸਾਰਾ ਝੋਨਾ ਵੱਡਾ ਵੱਡਾ ਹੋ ਚੁੱਕਾ ਆ। ਆਹ ਦੇਖ ਲਓ, ਲਾਗੇ ਲਾਗੇ ਦੋ ਟਰਾਂਸਫਾਰਮਰ ਲੱਗੇ ਹੋਏ, ਦੋ ਟਰਾਂਸਫਾਰਮਰ। ਤੇ ਵੀਰੋ, ਉਹ ਸਾਹਮਣੇ ਆਪਣੇ ਪਿੱਛੇ ਗੱਡੀ ਆ ਰਹੀ, ਤੁਸੀਂ ਦੇਖ ਸਕਦੇ ਹੋ। ਕਾਰਾਂ ਵੀ ਆਪਣੇ ਇਲਾਕੇ 'ਚ ਹੈਗੀਆਂ ਆ। ਤੇ ਰੁੱਖ ਦੇਖੋ, ਰੁੱਖ ਕਿੰਨੇ ਸੰਘਣੇ ਤੇ ਵਧੀਆ ਡੇਕਾਂ, ਸਾਡੇ ਚਾਰ ਚੁਫੇਰੇ ਰੁੱਖ ਲੱਗੇ ਹੋਏ ਆ ਵੀਰੋ। ਇਹ ਸਾਡੇ ਇਲਾਕੇ ਦੀ ਖਾਸੀਅਤ ਆ ਵੀ ਸਾਡੇ ਜਿਹੜੇ ਆਪਣੇ ਰੋਡ ਆ ਨਾ, ਉਹਨਾਂ ਦੇ ਰੁੱਖ ਬੜੇ ਆ। ਤੇ ਆਪਾਂ ਹੁਣ ਭਾਗੋ ਬੁੱਢੇ ਦੇ ਰੋਡ ਨੂੰ ਚੱਲ ਰਹੇ ਆ ਤੇ ਗੱਡੀ ਇੱਕ ਆਪਣੇ ਪਿੱਛੇ ਆ ਰਹੀ ਆ ਤੇ ਆਪਾਂ ਉਸ ਗੱਡੀ ਦੇ ਅੱਗੇ ਅੱਗੇ ਜਾ ਰਹੇ ਆ। ਵੀਰੋ, ਦੇਖੋ ਕਿੰਨੇ ਸੰਘਣੇ ਰੁੱਖ ਆ ਗਏ ਤੇ ਕਿੰਨੇ ਹਰੇ। ਇੰਨੇ ਹਰੇ ਰੁੱਖ ਤੁਸੀਂ ਸ਼ਾਇਦ ਹੀ PUNJAB 'ਚ ਕਿਸੇ ਜਗ੍ਹਾ ਵੇਖੇ ਹੋਣ। ਤੇ ਵੀਰੋ, ਆਪਾਂ ਹੁਣ ਤੁਹਾਡੇ ਸਾਹਮਣੇ ਮੋਹਲਾ ਸਿੰਘ ਦੀ ਮੋਟਰ ਤੇ ਆ ਚੁੱਕੇ ਆਂ, ਮੋਹਲਾ ਸਿੰਘ ਦੀ ਮੋਟਰ ਤੇ। ਤੇ ਹੁਣ ਤੁਹਾਨੂੰ ਮੋਹਲੇ ਸਿੰਘ ਦਾ ਟਰੈਕਟਰ ਵਿਖਾਵਾਂਗੇ। ਆਹ ਆ ਮੋਹਲੇ ਸਿੰਘ ਦੀ ਬੰਬੀ, ਜਿੱਥੇ ਮੋਹਲਾ ਸਿੰਘ ਨੇ ਐਡ ਲਿਖਵਾਈ ਹੋਈ ਆ, ਅਸਲੀ ਘਿਓ 800 ਰੁਪਏ ਕਿੱਲੋ। ਤੇ ਹੁਣ ਆਪਾਂ ਤੁਹਾਨੂੰ ਮੋਹਲਾ ਸਿੰਘ ਦੇ ਦਰਸ਼ਨ ਕਰਾਉਂਦੇ ਆ। ਉਹ ਸਾਹਮਣੇ ਮੋਹਲਾ ਸਿੰਘ ਲੱਗਾ ਹੋਇਆ ਟਰੈਕਟਰ ਵਾਹੁਣ ਤੇ ਰੋਟਾਵੇਟਰ ਪਿੱਛੇ ਪਾਇਆ ਹੋਇਆ ਆ ਤੇ ਟਰੈਕਟਰ ਮੋਹਲਾ ਸਿੰਘ ਨੇ ਵੱਡਾ ਲਿਆ ਆ। ਤੇ ਆਹ ਜਿਹੜਾ ਤੁਸੀਂ ਟਰਾਂਸਫਾਰਮਰ ਦੇਖ ਸਕਦੇ, ਇਹ ਵੀ ਮੋਹਲਾ ਸਿੰਘ ਦਾ ਹੀ ਆ। ਤੇ ਉਹ ਮੋਹਲਾ ਸਿੰਘ ਨੇ ਕੱਟ ਲਿਆ ਮੋੜ, ਕੱਟ ਲਿਆ ਮੋੜ, ਕੱਟ ਲਿਆ ਮੋੜ। ਤੇ ਆਹ ਸਾਹਮਣੇ ਟਵਾਣੇ ਦੀ ਐਡ ਲੱਗੀ ਹੋਈ ਤੇ ਬੰਦਾ ਵੀ ਮੋਹਲਾ ਸਿੰਘ ਨੇ ਇੱਕ ਰੱਖਿਆ ਹੋਇਆ ਆ। ਆਹ ਮੋਹਲਾ ਸਿੰਘ ਦਾ ਅਮਰੂਦ ਆ, ਅਮਰੂਦ ਲੱਗੇ ਹੋਏ, ਦੱਸਦੇ ਸੀ ਭਈਏ ਅਮਰੂਦ ਖਾ ਗਏ। ਇਹ ਸਪੈਸ਼ਲ ਪ੍ਰਜਾਤੀ ਦਾ ਅਮਰੂਦ ਆ, ਸ਼ਾਇਦ ਮੇਰੇ ਖਿਆਲ 'ਚ ਸਾਊਥ ਅਫਰੀਕਾ 'ਚੋਂ ਮੰਗਵਾਇਆ ਮੋਹਲਾ ਸਿੰਘ ਨੇ। ਆਹ ਮੋਹਲਾ ਸਿੰਘ ਦਾ ਝੋਨਾ ਆ ਜਿਹੜਾ ਥੋੜ੍ਹਾ ਲੇਟ ਲੱਗਾ ਸੀ ਮੱਕੀ ਵੱਢ ਕੇ ਫਿਰ ਮੋਹਲਾ ਸਿੰਘ ਨੇ ਝੋਨਾ ਲਾਇਆ। ਤੇ ਆਹ ਆਪਣੀ ਮੋਟਰ ਤੇ ਟਿਵਾਣਾ ਫੀਡ ਦੀ ਐਡ ਲਗਵਾਈ ਹੋਈ ਆ। ਤੇ ਉਹ ਜੀ ਮੋਹਲਾ ਸਿੰਘ ਨੇ ਕੱਟ ਲਿਆ ਜੀ, ਕੱਟ ਲਿਆ ਮੋੜ, ਕੱਟ ਲਿਆ, ਪਾ ਲਿਆ ਗੇਅਰ ਵੱਡਾ ਤੇ ਹੁਣ ਰੋਟਾਵੇਟਰ ਨਾਲ ਮਿੱਟੀ ਦੇ ਵੱਟ ਕੱਢੀ ਜਾ ਰਿਹਾ, ਕੱਢੀ ਜਾ ਰਿਹਾ, ਕੱਢੀ ਜਾ ਰਿਹਾ। ਇਸੇ ਵਾਸਤੇ ਤੇ ਮੋਹਲਾ ਸਿੰਘ ਨੇ ਟਰੈਕਟਰ ਵੱਡਾ ਲਿਆ ਵੀ ਮਿੱਟੀ ਦੇ ਪੂਰੇ ਵੱਟ ਕੱਢ ਦੇਣੇ, ਮਿੱਟੀ ਪੂਰੀ ਬਰੀਕ ਕਰਕੇ ਰੱਖ ਦੇਣੀ ਆ। ਤੇ ਮੋਹਲਾ ਸਿੰਘ ਦੇਖੋ ਕਿੱਦਾਂ ਪਿੱਛੇ ਬੰਗਲੇ ਉੱਡ ਰਹੇ ਮੋਹਲਾ ਸਿੰਘ ਦੇ ਟਰੈਕਟਰ ਦੇ, ਚਿੱਟੇ ਚਿੱਟੇ ਬੰਗਲੇ, ਅੱਗੇ ਵੀ, ਪਿੱਛੇ ਵੀ, ਪਿੱਛੇ ਵੀ, ਅੱਗੇ ਵੀ। ਤੇ ਆਹ ਦੇਖੋ, ਮੋਹਲਾ ਸਿੰਘ ਨੇ ਇੰਨੀ ਜ਼ਮੀਨ ਵਾਹਤੀ ਆ ਤੇ ਮੈਨੂੰ ਲੱਗਦਾ ਵੀ ਦੋ ਚਾਰ ਗੇੜਿਆਂ ਵਿੱਚ ਮੋਹਲਾ ਸਿੰਘ ਜਿਹੜੀ ਜ਼ਮੀਨ ਬਚੀ ਆ, ਉਹ ਵੀ ਵਾਹ ਕੇ ਹੀ ਛੱਡੇਗਾ। ਤੇ ਉਹ ਹੁਣ ਮੋਹਲਾ ਸਿੰਘ ਲੱਗਾ ਕੱਟਣ ਮੋਟਰ ਆਪਣੇ ਉਹਦਾ ਟਰੈਕਟਰ ਦਾ ਮੋੜ, ਤੇ ਆਪਾਂ ਤੁਹਾਨੂੰ ਮੋਹਲਾ ਸਿੰਘ ਦਾ ਝੋਨਾ ਵਿਖਾਉਂਦੇ ਬਾਕੀ ਜਿਹੜਾ ਹੁਣ ਨਵਾਂ ਲਾਇਆ ਇਹਨੇ। ਆਹ ਕੱਦੂਆਂ ਦੀ ਵੱਲ ਵੀ ਲਾਈ ਹੋਈ ਇਹਨੇ। ਕੱਦੂ, ਸਬਜ਼ੀ ਸੁਬਜ਼ੀ ਵੀ ਵਧੀਆ ਹਰੀ ਖਾਂਦਾ। ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਆਪਾਂ ਨੂੰ ਵੀਰੋ, ਹਮੇਸ਼ਾ ਹਰੀਆਂ ਸਬਜ਼ੀਆਂ ਖਾਓ। ਦੇਖੋ ਸਾਡੇ ਇਲਾਕੇ ਦੇ ਰੁੱਖ, ਕਿੰਨੇ ਰੁੱਖ, ਬੱਲੇ ਬੱਲੇ, ਇੰਨੇ ਰੁੱਖ ਤੁਸੀਂ ਵੇਖੇ ਕਦੇ ਸੜਕਾਂ ਤੇ? ਇਸ ਗੱਲੋਂ ਸਾਡਾ ਇਲਾਕਾ ਖਾਸ ਆ ਵੀ ਇੱਥੇ ਸੜਕਾਂ ਤੇ ਰੁੱਖ ਬੜੇ ਆ। ਤੇ ਵੀਰੋ, ਹੁਣ ਆਪਾਂ ਫਿਰ ਤੁਹਾਨੂੰ ਇੱਕ ਵਾਰ ਮੋਹਲਾ ਸਿੰਘ ਦੇ ਦਰਸ਼ਨ ਕਰਾਉਂਦੇ ਆ। ਮੋਹਲਾ ਸਿੰਘ ਟਰੈਕਟਰ ਘੁਮਾ ਕੇ ਇਸ ਪਾਸੇ ਲੈ ਆਇਆ ਆ ਤੇ ਟਰੈਕਟਰ ਵਾਹੀ ਜਾ ਰਿਹਾ, ਵਾਹੀ ਜਾ ਰਿਹਾ, ਵਾਹੀ ਜਾ ਰਿਹਾ। ਤੇ ਆਪਾਂ ਹੁਣ ਭਾਗੋਬੜੇ ਵੱਲ ਨੂੰ ਚਾਲੇ ਪਾ ਦਈਏ ਤੇ ਆਓ ਤੁਹਾਨੂੰ ਵਿਖਾਈਏ ਕਿੰਨੀਆਂ ਪ੍ਰਜਾਤੀਆਂ ਦੇ ਰੁੱਖ, ਹਰੇ ਹਰੇ ਰੁੱਖ। ਇੰਨੇ ਹਰੇ ਹਰੇ ਰੁੱਖ ਤਾਂ ਤੁਸੀਂ ਸ਼ਾਇਦ ਹੀ ਕਿਤੇ ਵੇਖੇ ਹੋਣ। ਤੇ ਆਪਾਂ ਹੁਣ ਟਾਪੋ ਟਾਪ ਜਾ ਰਹੇ ਹਾਂ ਭਾਗੋਬੜੇ ਵੱਲ ਤੇ ਤੁਹਾਨੂੰ ਬੱਸ ਵਿਖਾਉਂਦੇ ਆ। ਪਹਿਲੀ ਵਾਰ ਸਾਡੇ ਇਲਾਕੇ 'ਚ ਇਸ ਰੰਗ ਦੀ ਬੱਸ ਆਈ, ਮੈਂ ਆਪ ਪਹਿਲੀ ਵਾਰ ਵੇਖੀ। ਤੇ ਜੀ ਉਹ ਸਾਹਮਣੇ ਆ ਗਈ ਬੱਸ, ਲੱਗਦਾ ਕੁਛ ਬੰਦੇ ਲੈ ਕੇ ਆਈ ਬੱਸ, ਹਨਾ, ਬੰਦੇ ਕੋਲ ਖੜ੍ਹੇ ਆ। ਤੇ ਆਹ।